ਆਹ ਸੂਆ ਨਿਕਲਿਆ ਨਵਾਂ ਇੱਕ। ਪਾਰਟੀ ਜਿਹੜੀ ਮਰਜ਼ੀ ਹੋਵੇ, ਦੇਖੋ ਜਿਹੜੀ ਸਰਕਾਰ ਕੰਮ ਕਰਦੀ ਹੈ ਤਾਂ ਉਸ ਦੀ ਤਾਰੀਫ ਕਰਨੀ ਜ਼ਰੂਰ ਬਣਦੀ ਹੈ। ਤਾਂ ਆਹ ਦੇਖੋ ਤੁਸੀਂ, ਇਹ ਜਿਹੜਾ ਸੂਆ ਹੈ ਇਹ ਨਵਾਂ ਕੱਢਿਆ, ਨਵਾਂ ਮਤਲਬ ਰੀਨਿਊ ਕੀਤਾ ਇਹਨੂੰ। ਇਹ ਪਹਿਲਾਂ ਵਾਲਾ ਜਿਹੜਾ ਸੂਆ ਸੀ ਇੱਟਾਂ ਦੀ ਚਣਾਈ ਦਾ ਸੀ, ਢਾਹ ਕੇ ਉਸ ਦੀ ਜਗ੍ਹਾ 'ਤੇ ਇਹ RCC ਵਾਲਾ ਸੂਆ ਕੱਢਿਆ। ਇੱਕ ਤਾਂ ਨਵਾਂ ਡਿਜ਼ਾਈਨ ਹੋ ਗਿਆ, ਦੇਖੋ ਗੋਲਾਈ ਪੂਰੀ ਬਣ ਗਈ। ਦੂਜਾ RCC ਹੈ ਜਿਹੜੀ ਪੈ ਗਈ ਇਹਦੇ 'ਚ, ਸੀਮੈਂਟ ਬਜਰੀ ਪੈ ਗਈ ਅਤੇ ਨਾ ਹੀ ਪਾਣੀ ਕਿਤੋਂ ਟੁੱਟੂਗਾ। ਹੈਂ ਜੀ, ਇਹਦੀ ਮਿਆਦ ਹੈ ਜਿਹੜੀ ਉਹ ਲੰਬੀ ਹੋ ਗਈ। ਇਹ ਜਿਹੜਾ ਸੂਆ ਹੈ ਇਹ ਸੰਗਰੂਰ ਜ਼ਿਲ੍ਹੇ ਦੇ ਵਿੱਚ ਧੂਰੀ ਹਲਕੇ ਦੇ ਵਿੱਚ ਬਣਿਆ। ਧੂਰੀ ਦੇ ਨੇੜੇ, ਧੂਰੀ ਤੋਂ 12 ਕਿਲੋਮੀਟਰ ਦੂਰ ਹੈ ਜਿਹੜਾ, ਉੱਥੇ ਇਹ ਬਣਿਆ। ਪਿੰਡ ਈਸੜਾ ਪੈਂਦਾ, ਈਸੜੇ ਪਿੰਡ ਤੋਂ ਇਹ ਸੂਆ ਜਿਹੜਾ ਇੱਥੋਂ ਸਟਾਰਟ ਕਰਿਆ। ਉਦੋਂ ਪਿੱਛੇ ਇਹ ਇੱਟਾਂ ਦਾ ਬਣਿਆ ਅਤੇ ਪਹਿਲਾਂ ਇੱਟਾਂ ਦਾ ਸੀ, ਹੁਣ ਇਹਨੂੰ ਢਾਹ ਕੇ ਇਹ ਬਣਾਇਆ ਗਿਆ। ਇਹ ਈਸੜੇ ਤੋਂ ਤਕਰੀਬਨ ਬਰੜਵਾਲ ਤੱਕ 12-13 ਕਿਲੋਮੀਟਰ ਦਾ ਲੰਬਾਈ ਹੋਊ ਇਹਦੀ। ਔਰ ਇਹਦਾ ਦੇਖੋ ਤੁਸੀਂ ਵੀ ਕਿੰਨਾ ਫਾਇਦਾ ਹੋਣਾ। ਇੱਕ ਤਾਂ ਇਹਦੇ 'ਚ ਸੀਮਿੰਟ ਬਜਰੀ ਨਾਲ ਬਣਾਇਆ ਹੋਣ ਕਰਕੇ ਇਹਦੇ 'ਚ ਕਦੇ ਵੀ ਕੱਖ ਨਹੀਂ ਹੋਊਗਾ। ਔਰ ਦੂਜਾ ਇਹਦੀ ਗੋਲਾਈ ਹੈ ਜਿਹੜੀ ਉਹ ਇਸ ਢੰਗ ਨਾਲ ਦਿੱਤੀ ਗਈ ਹੈ ਬਈ ਇਹਦੇ 'ਚ ਪਾਣੀ ਦੀ ਸਪੀਡ ਵੀ ਇਹਦੀ ਵਧੀਆ ਬਣੀ ਰਹੂਗੀ। ਔਰ ਦੂਸਰਾ ਇਹਦੇ ਬਲੋਕ ਜਿਹੜੇ ਬਣਾਏ ਗਏ ਨੇ, ਜੇ ਕਿਤੇ ਵੀ ਟੁੱਟਦਾ ਤਾਂ ਇੱਕ ਬਲੋਕ ਹੈ ਜਿਹੜਾ ਉਹ ਚੇਂਜ ਕਰ ਦਿੱਤਾ ਜਾਊਗਾ। ਸੋ ਦੋਸਤੋ, ਭਾਵੇਂ ਪਾਰਟੀ ਜਿਹੜੀ ਮਰਜ਼ੀ ਹੋਵੇ, ਭਾਵੇਂ ਸਰਕਾਰ ਜਿਹੜੀ ਮਰਜ਼ੀ ਹੋਵੇ, ਤਾਂ ਜਿਹੜੀ ਚੰਗਾ ਕੰਮ ਕਰਦਾ ਉਹਦੀ ਤਾਰੀਫ ਇਮਾਨਦਾਰੀ ਨਾਲ ਕਰਨੀ ਚਾਹੀਦੀ ਹੈ। ਸੋ ਇਹ ਦੇਖੋ ਤੁਸੀਂ ਕਿੰਨਾ ਖੂਬਸੂਰਤ ਬਣ ਗਿਆ। ਅਤੇ ਇਹਦਾ ਇੱਕ ਹੋਰ ਫਾਇਦਾ, ਇਹਦੇ ਨਾਲ ਜਿਹੜਾ ਰਾਹ ਸੀ, ਕੱਖਾਂ ਕਰਕੇ ਆਲੇ ਦੁਆਲੇ ਰਾਹ ਜਿਹੜਾ ਉਹ ਤੰਗ ਜਿਹਾ ਲੱਗਦਾ ਸੀ, ਅਤੇ ਹੁਣ ਇਹਦੇ ਨਾਲ ਇਹ ਰਾਹ ਵੀ ਸਾਰਾ ਜਿਹੜਾ ਜਿੰਨੀ ਇਹਦੀ ਲੰਬਾਈ ਅੱਗੇ 10-12 ਕਿਲੋਮੀਟਰ ਅੱਗੇ ਧੂਰੀ ਨੂੰ ਜਾਂਦਾ ਰਾਹ ਇਹ, ਤਾਂ ਇਹ ਰਾਹ ਵੀ ਵਧੀਆ ਬਣ ਗਿਆ। ਦੇਖੋ ਸਾਫ ਸੁਥਰਾ ਐਨ ਪੱਧਰਾ। ਔਰ ਜਿਹੜਾ ਸੂਆ ਇਹਦੀ ਮਿਆਦ ਵੀ ਲੰਬੀ ਬਣ ਜਾਣੀ ਹੈ, ਕਿਉਂਕਿ ਬਜਰੀ ਨਾਲ ਬਣਾਇਆ ਗਿਆ, ਸੀਮੈਂਟ ਦੀ ਮਾਤਰਾ ਵੀ ਵਧੀਆ ਪਾਈ ਹੋਈ ਹੈ, ਇਹੋ ਜਿਹੀ ਗੱਲ ਨਹੀਂ ਹੈ। ਅਤੇ ਕੰਮ ਵੀ ਜਿਹੜਾ ਉਹ ਵਧੀਆ ਤਰੀਕੇ ਨਾਲ ਕੀਤਾ ਹੋਇਆ, ਇਕਸਾਰਤਾ ਬਣੀ ਹੋਈ ਹੈ ਪੂਰੀ, ਦੇਖੋ ਤੁਸੀਂ। ਔਰ ਹਲੇ ਵੀ ਅੱਗੇ ਕੰਮ ਚੱਲ ਰਿਹਾ, ਅੱਗੇ ਧੂਰੀ ਦੇ ਨੇੜੇ ਕੰਮ ਚੱਲ ਰਿਹਾ। ਅਤੇ ਮੈਨੂੰ ਇਹ ਨਹੀਂ ਪਤਾ ਵੀ ਇਹਦੋਂ ਪਿੱਛੇ ਵੀ ਸ਼ਾਇਦ ਬਣਾਇਆ ਜਾਵੇ ਇਹ, ਕਿਉਂਕਿ ਲੰਬਾਈ ਇਹਦੀ ਪਿੱਛੇ ਵੀ ਹੈਗੀ ਆ ਹੋਰ ਤਕਰੀਬਨ ਇਸ ਤੋਂ ਪਿੱਛੇ ਵੀ ਇਹ 15 ਕਿਲੋਮੀਟਰ ਹੋਰ ਅੱਗੇ ਪਿੱਛੇ ਨੂੰ ਇਹ ਹੈਗਾ ਨਹਿਰ ਤੋਂ ਨਿਕਲਦਾ ਅੱਗੋਂ। ਅਤੇ ਜਾਣੀ 12 ਕਿਲੋਮੀਟਰ ਦਾ ਤਾਂ ਪੱਕਾ ਪਤਾ ਮੈਨੂੰ ਵੀ ਇਹ ਬਣ ਗਿਆ। ਸੋ ਦੋਸਤੋ, ਵੀਡੀਓ ਚੰਗੀ ਲੱਗੀ ਤਾਂ ਇਹਨੂੰ ਜ਼ਰੂਰ ਸ਼ੇਅਰ ਕਰਿਓ। ਜੋ ਚੰਗਾ ਕੰਮ ਕਰਦਾ ਉਹਦੀ ਇੱਕ ਇਨਸਾਨ ਹੋਣ ਦੇ ਨਾਤੇ ਉਹਦੀ ਤਾਰੀਫ ਕਰਨੀ ਬਣਦੀ ਹੈ। ਤੋ ਸ਼ੇਅਰ ਇਸ ਕਰਕੇ ਵੀ ਕਰਨਾ ਹੈ ਤਾਂ ਜੋ ਹੋਰ ਹਲਕਿਆਂ ਦੇ ਵਿੱਚ, ਪੰਜਾਬ ਦੇ ਹੋਰ ਏਰੀਆ ਦੇ ਵਿੱਚ ਵੀ ਲੋਕਾਂ ਨੂੰ ਪਤਾ ਲੱਗੇ, ਲੋਕ ਇਹ ਸੂਆ ਦੇਖ ਕੇ, ਇਹ ਵੀਡੀਓ ਵੇਖ ਕੇ ਆਪਣਾ ਸਵਾਲ ਉਠਾ ਸਕਣ ਕਿ ਸਾਡੇ ਏਰੀਏ ਦਾ ਸੂਆ ਵੀ ਇਹੋ ਜਿਹਾ ਬਣਾਇਆ ਜਾਵੇ। ਸੋ ਜੇ ਤੁਸੀਂ ਆਪਣੇ ਏਰੀਏ ਦੇ ਵਿੱਚ ਚਾਹੁੰਦੇ ਹੋ ਕਿ ਇਹੋ ਜਿਹਾ ਜਿਹੜਾ ਸੂਆ ਉਹ ਬਣੇ ਪਾਣੀ ਵਾਲਾ, ਜਿਹਦੀ ਖੇਤਾਂ ਨੂੰ ਸਪਲਾਈ ਹੁੰਦੀ ਹੈ, ਤਾਂ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰੋ ਅਤੇ ਕਮੈਂਟ ਵੀ ਕਰਿਓ ਆਪਣੇ, ਤਾਂ ਜੋ ਹਰ ਇੱਕ ਕਿਸਾਨ ਦੀ ਨਜ਼ਰ 'ਚ ਜਾਵੇ ਅਤੇ ਕੋਈ ਨਾ ਕੋਈ ਬੰਦਾ ਜਿਹੜਾ ਇਹਨੂੰ ਦੇਖ ਕੇ, ਇਸ ਵੀਡੀਓ ਨੂੰ ਵੇਖ ਕੇ ਆਪਣਾ ਉਪਰਾਲਾ ਕਰ ਸਕੇ ਅਤੇ ਆਪਣੇ ਏਰੀਏ ਦੇ ਵਿੱਚ ਇਹੋ ਜਿਹਾ ਜਿਹੜਾ ਸੂਆ ਉਹ ਬਣਵਾ ਸਕੇ। ਪਹਿਲਾਂ ਵਾਲੇ ਸੂਏ ਦੇ ਦਰਸ਼ਨ ਕਰਾਈਏ। ਪਹਿਲਾਂ ਆਹ ਇਹੋ ਜਿਹਾ ਸੀ, ਇਹ ਇੱਟਾਂ ਵਾਲਾ। ਇਹਦੇ 'ਚ ਕੀ ਸੀ, ਕੱਖ ਵਗੈਰਾ, ਕਾਹੀ ਸਲਵਾੜ ਵਗੈਰਾ ਇਹੋ ਜਿਹਾ ਕੁਛ ਬਹੁਤ ਹੁੰਦਾ ਸੀ। ਤਾਂ ਸੂਆ ਦੇਖੋ ਨਜ਼ਰ ਹੀ ਨਹੀਂ ਆਉਂਦਾ ਸੀ, ਹੈ ਨਾ। ਔਰ ਹਰੇਕ ਸਾਲ ਇਹਦੀ ਸਫਾਈ ਕਰਨੀ ਪੈਂਦੀ ਸੀ। ਹਰੇਕ ਸਾਲ ਸਫਾਈ ਕਰਨ ਦੇ ਬਾਵਜੂਦ ਫਿਰ ਵੀ ਆਹ ਦੇਖੋ ਇੰਨਾ ਕੱਖ ਕੰਡਾ ਹੋ ਜਾਂਦਾ ਸੀ, ਜਿਹਦੇ ਨਾਲ ਪਾਣੀ 'ਚ ਰੁਕਾਵਟ ਪੈਂਦੀ ਸੀ। ਅਤੇ ਕੱਖ ਜਦੋਂ ਸਾਫ਼ ਵੀ ਕਰਦੇ ਸੀ ਕੱਖ, ਤਾਂ ਵੀ ਇਹ ਇਹੋ ਜਿਹਾ ਲੱਗਦਾ ਸੀ। ਆਹ ਦੇਖੋ, ਤੋ ਕਿੰਨਾ ਫਰਕ ਹੈ। ਅਤੇ ਜਸਟ ਇਸ ਤੋਂ ਬਾਅਦ ਹੀ ਤੁਹਾਨੂੰ ਮੈਂ ਅਗਲਾ ਸੀਨ ਦਿਖਾਊਂਗਾ। ਅਤੇ ਆਹ ਵੇਖੋ ਪੁਰਾਣਾ ਸੂਆ ਇੱਕ ਸਾਈਡ 'ਤੇ ਇੱਧਰੋਂ, ਅਤੇ ਆਹ ਨਵਾਂ ਸੂਆ। ਯਾਰ ਕਿੰਨਾ ਫਰਕ ਆ ਦੇਖੋ, ਹੈਂ। ਬੇਸ਼ੱਕ ਤੁਸੀਂ ਕਹੋਗੇ ਕਿ ਨਵਾਂ ਬਣਿਆ ਵੀ ਸੋਹਣਾ ਤਾਂ ਲੱਗਣਾ ਹੀ ਹੈ, ਪਰ ਨਹੀਂ, ਇਹ ਨਵਾਂ ਵੀ ਜਿਹੜਾ ਬਣਿਆ ਇਹ ਤਕਰੀਬਨ ਸਾਲਾਂ ਤੱਕ ਇਹੋ ਜਿਹਾ ਹੀ ਰਹੂਗਾ। ਬਜਰੀ ਸੀਮਿੰਟ ਦੇ ਵਿੱਚ ਮੈਨੂੰ ਨਹੀਂ ਲੱਗਦਾ ਇਹਦੇ ਵਿੱਚ ਕਿਤੇ ਵੀ ਹੁਣ ਅੰਦਰ ਕੱਖ ਹੋਊਗਾ। ਬਾਹਰ ਤਾਂ ਜੋ ਮਰਜ਼ੀ ਹੋ ਜਾਏ, ਪਰ ਅੰਦਰ ਕੱਖ ਨਹੀਂ ਇਹਦੇ ਕਿਤੇ ਵੀ ਹੁੰਦਾ। ਦੇਖੋ ਤੁਸੀਂ, ਪਾਰਟੀ ਨੂੰ ਸਪੋਰਟ ਕੀਤੇ ਬਿਨਾਂ ਤੁਸੀਂ ਕੰਮ ਦੀ ਤਾਰੀਫ ਕਰੋ, ਪਾਰਟੀ ਜਿਹੜੀ ਮਰਜ਼ੀ ਹੋਵੇ ਚਾਹੇ, ਪਰ ਇੱਕ ਗੱਲ ਜ਼ਰੂਰ ਹੈ ਕਿ ਇਮਾਨਦਾਰੀ ਨਾਲ ਜੇ ਤਾਰੀਫ ਕਰੀਏ ਤਾਂ ਆਮ ਆਦਮੀ ਪਾਰਟੀ ਦੀ ਇਹ ਤਾਰੀਫ ਕਰਨੀ ਬਣਦੀ ਹੈ। ਇਹਦੀ ਹਾਲਤ ਹੈ ਜਿਹੜੀ ਉਹ ਇਸ ਤਰ੍ਹਾਂ ਦੀ ਸੀ। ਆਹ ਦੇਖੋ, ਇਹ 'ਚ ਮਿੱਟੀ ਤੇ ਕਬਾੜ ਪੈ ਪੈ ਕੇ ਇਹ ਪਤਾ ਨਹੀਂ ਕਿੰਨੇ ਕੁ ਸਾਲ ਤੋਂ, 30-35 ਸਾਲ ਤੋਂ ਇਹ ਬੰਦ ਪਿਆ। ਤੋ ਇੱਦਾਂ ਕੰਮ ਚੱਲ ਰਿਹਾ। ਆਹ ਮੂਹਰੇ ਕੱਚਾ ਇਹ ਹੁਣ, ਪਿੱਛੇ ਇਹਦੇ ਹੁਣ ਮੂਹਰੇ ਤਿਆਰੀ ਕੀਤੀ ਜਾ ਰਹੀ ਹੈ। ਤੁਸੀਂ ਹੈਰਾਨ ਰਹਿ ਜਾਓਗੇ ਸੁਣ ਕੇ ਬਈ 30-35 ਸਾਲ ਤੋਂ ਪਾਣੀ ਨਾ ਆਉਣ ਕਰਕੇ ਇਹਦੇ ਵਿੱਚ ਦਰਖਤ ਹੀ ਦਰਖਤ ਉੱਗ ਗਏ ਸੀ, ਜਿਹੜੇ ਹੁਣ ਵੱਡੇ ਵੱਡੇ ਹੋ ਗਏ ਸੀ, ਕਿਉਂਕਿ 35 ਸਾਲ ਤੋਂ ਬੰਦ ਪਿਆ, ਪਾਣੀ ਨਹੀਂ ਆਇਆ, ਤਾਂ ਇਹਦੇ ਵਿੱਚ ਮਿੱਟੀ ਭਰ ਗਈ ਔਰ ਮਿੱਟੀ ਭਰ ਗਈ ਤਾਂ ਮੀਂਹ ਕਣੀ ਨਾਲ ਇਹਦੇ 'ਚ ਦਰਖਤ ਉੱਗ ਗਏ, ਪਰ ਪਾਣੀ ਨਹੀਂ ਆਇਆ।
ਆਹ ਦੇਖ ਲਓ ਤੁਸੀਂ, ਜਿਹੜੇ ਐਡੇ ਐਡੇ ਦਰਖਤ ਹੋਏ ਖੜ੍ਹੇ ਨੇ ਨਾ, ਇਹ ਬਾਅਦ ਦੇ ਵਿੱਚ ਹੋਏ ਨੇ 35 ਸਾਲ ਦੇ ਵਿੱਚ। ਔਰ ਕੁਝ ਦਰਖਤ ਸੂਏ ਦੇ ਵਿੱਚ ਵੀ ਸੀ ਜਿਹੜੇ ਪੱਟੇ ਗਏ ਨੇ। ਆਹ ਦੇਖ ਲਓ ਤੁਸੀਂ, ਆਹ ਤਾਂ ਪੱਕਾ ਸਬੂਤ ਹੈ ਵੀ ਬਿਲਕੁਲ ਐਨ ਸੂਏ ਦੇ ਵਿੱਚ ਹੋਏ ਹੋਏ ਨੇ। ਸੋ ਦੋਸਤੋ, ਪਿਛਲੀਆਂ ਸਰਕਾਰਾਂ ਨੇ ਕੋਈ ਧਿਆਨ ਨਹੀਂ ਦਿੱਤਾ ਇਸ ਸੂਏ ਵੱਲ। ਇਹ ਕਿਸਾਨਾਂ ਦੇ ਖੇਤਾਂ ਨੂੰ ਪਾਣੀ ਲਾਉਣ ਵਾਲਾ ਸੂਆ 35 ਸਾਲ ਬਾਅਦ ਰਿਨਿਊ ਹੋ ਰਿਹਾ। ਆਹ ਦੇਖ ਲਓ ਹਾਲਾਤ। ਤਾਂ ਭਾਈ ਜਿਹੜਾ ਲੋਕਾਂ ਨੂੰ ਆਮ ਪਬਲਿਕ ਦੇ ਫਾਇਦੇ ਲਈ ਕੰਮ ਹੋ ਰਿਹਾ ਹੈ ਤਾਂ ਫਿਰ ਉਹਦੀ ਤਾਰੀਫ ਤਾਂ ਕਰਨੀ ਬਣਦੀ ਹੈ ਦੋਸਤੋ, ਉਹ ਤਾਂ ਕਰਨੀ ਹੀ ਚਾਹੀਦੀ ਹੈ। ਆਹ ਵੇਖ ਲਓ ਜੜ੍ਹਾਂ, ਇਹ ਸਬੂਤ ਨੇ ਇਸ ਗੱਲ ਦਾ ਵੀ ਇਹ ਸੂਏ ਨੂੰ ਕਵਰ ਕਰ ਗਈਆਂ ਸਾਰੇ ਦਰਖਤ ਨੇ ਜਿਹੜੇ ਸੂਏ ਦੇ ਵਿੱਚ ਵੜੇ ਹੋਏ ਸੀ, ਸਾਰੇ ਬੰਦ ਕਰਤਾ ਸੀ ਬਿਲਕੁਲ ਇਹਨਾਂ ਨੇ, ਗੱਲ ਮੁਕਾਓ। ਤਾਂ ਹੁਣ ਇਹ ਨਵਾਂ ਬਣ ਕੇ ਤਿਆਰ ਹੋ ਰਿਹਾ। ਜਿੰਨੇ ਵੀ ਇਹਦੇ ਰਸਤੇ 'ਚ ਪੁਲ ਪੈਂਦੇ ਨੇ ਉਹ ਸਾਰੇ ਨਵੇਂ ਬਣ ਰਹੇ ਨੇ ਅਤੇ ਇਹਦੇ ਨਾਲ ਦਾ ਜਿਹੜਾ ਰਸਤਾ ਵੀ ਖੁੱਲ੍ਹ ਜਾਊਗਾ, ਕਿਉਂਕਿ ਆਹ ਰਸਤਾ ਵੀ 30-35 ਸਾਲ ਤੋਂ ਬੰਦ ਪਿਆ ਸੀ ਔਰ ਸ਼ਹਿਰ ਨੂੰ ਜਾਣ ਵਾਲਾ ਰਸਤਾ ਇਹ ਧੂਰੀ ਨੂੰ ਜਾਂਦਾ ਰਸਤਾ। ਤਾਂ ਹੁਣ ਇਹ ਰਸਤਾ ਵੀ ਇਹਦੇ ਨਾਲੋਂ ਨਾਲ ਆ ਜਿਹੜਾ ਬਣ ਜੂਗਾ ਪੱਕਾ, ਹੋ ਸਕਦਾ ਸੜਕ ਵੀ ਬਣ ਜੇ ਆਉਣ ਵਾਲੇ ਟਾਈਮ 'ਚ। ਤਾਂ ਇਹ ਰਸਤਾ ਵੀ ਖੁੱਲ੍ਹ ਗਿਆ। ਆਪਾਂ ਲੋਕਾਂ ਦੇ ਵਿਊ ਵੀ ਜਾਣਦੇ ਹਾਂ। ਬਈ ਲਾਣੇਦਾਰੋ, ਆਹ ਸੂਆ ਜਿਵੇਂ ਘੱਟੋ ਘੱਟ 30-35 ਸਾਲ ਤੋਂ ਬੰਦ ਪਿਆ ਤੀ ਅਤੇ ਮੈਨੂੰ ਲੱਗਦਾ ਵੀ 35 ਸਾਲ ਤੋਂ ਇਹ 'ਚ ਪਾਣੀ ਨਹੀਂ ਆਇਆ ਉਰੇ। ਹੋ ਗਏ ਹੋਣਗੇ, ਮਾੜਾ ਮੋਟਾ ਹੀ ਆਉਂਦਾ ਸੀ।
ਮਾੜਾ ਮੋਟਾ ਉਹ ਤਾਂ ਟੁੱਟ ਜਾਂਦਾ ਸੀ।
ਹਾਂ ਵੀ ਇਹ ਲਾਸਟ ਵਾਲਾ 5-6 ਕਿਲੋਮੀਟਰ ਦਾ ਪਾਣੀ ਆਈ ਨਹੀਂ ਜਿੱਥੇ ਖਤਮ ਹੁੰਦਾ ਸੀ ਇੱਧਰ, ਅਤੇ
ਇਹ ਤਾਂ ਉਹ ਵੀ ਇੱਕ ਦਿਨ ਆਉਂਦਾ ਸੀ, ਇੱਕ ਹਫ਼ਤਾ ਬਸ, ਇੱਕ ਵਾਰੀ ਇੱਕ ਸੀਜ਼ਨ ਚ।
ਮਾੜਾ ਮੋਟਾ ਹੀ ਆਉਂਦਾ ਸੀ। ਖੇਤਾਂ ਖੂਤਾਂ 'ਚ ਤਾਂ ਪਾਣੀ ਕਦੇ ਮਿਲੀ ਨਹੀਂ ਹੋਣਾ।
ਉਹ ਤਾਂ ਟੁੱਟ ਜਾਂਦਾ ਸੀ ਇੱਧਰ ਨੂੰ।
ਹਾਂ, ਵਿੱਚ ਦਰਖਤ ਹੋ ਗਏ, ਮਿੱਟੀ ਭਰ ਗਈ, ਬੰਦ ਪਿਆ ਤੀ ਹੈ ਨਾ।
ਹਾਂ, ਟੁੱਟ ਗਿਆ ਜੀ, ਬੰਦ ਪਿਆ।
ਅਤੇ ਹੁਣ ਇਹ ਵਧੀਆ ਗੱਲ ਹੋ ਗਈ, ਨਵਾਂ ਬਣ ਗਿਆ ਨਾ, ਹੈ ਨਾ।
ਬਹੁਤ ਵਧੀਆ ਗੱਲ।
ਅਤੇ ਇਹਦਾ ਖੇਤਾਂ ਨੂੰ ਵੀ ਪਾਣੀ ਹੋ ਜਾਊਗਾ।
ਪਾਣੀ, ਹਾਂ, ਜਿਹਨੇ ਲਵਾਉਣਾ ਲਾ ਦੇਣਾ।
ਅਤੇ ਨਾਲੇ ਲਾਣੇਦਾਰਾ ਹੋਰ ਵੀ ਹੋ ਗਿਆ ਇਹਦਾ ਫਾਇਦਾ ਵੀ ਆਲੇ ਦੁਆਲੇ ਰਸਤਾ ਖੁੱਲ੍ਹ ਗਿਆ।
ਹਾਂ, ਰਸਤਾ ਖੁੱਲ੍ਹ ਗਿਆ, ਬਹੁਤ ਬਹੁਤ ਬੰਦ।
ਰਸਤਾ ਹੀ ਬੰਦ ਪਿਆ ਤੀ ਨਾ। ਹਾਂ, ਰਸਤਾ ਖੁੱਲ੍ਹ ਗਿਆ। ਅਤੇ ਹੁਣ ਇਹ ਦਰਖਤ ਉਹ ਨੇ ਦੋਸਤੋ ਜਿਹਦੀ ਆਪਾਂ ਗੱਲ ਕਰਦੇ ਸੀ ਵੀ ਸੂਏ ਦੇ ਬਿਲਕੁਲ ਵਿੱਚ ਹੋ ਗਏ ਬੰਦ ਹੋਣ ਕਰਕੇ, ਇਹ ਵਿੱਚੋਂ ਵਿੱਚ ਹਰੇ ਹੋ ਗਏ ਦਰਖਤ, ਵੱਡੇ ਹੋ ਗਏ, 30-35 ਸਾਲ ਦੇ ਵਿੱਚ ਐਡੇ ਐਡੇ ਹੋ ਗਏ ਦਰਖਤ।
ਤਾਂ ਜੀ ਇਹਦਾ ਅੱਡੇ ਦੇ ਸਹਾਰੇ ਖੜੀ ਹੈ। ਹਾਂ,
ਪਰ ਇਹ ਜਿਹੜੇ ਬਿਲਕੁਲ ਵਿੱਚ ਆ ਗਏ ਇਹਨਾਂ ਨੂੰ ਪੱਟ ਦੇਣਾ ਚਾਹੀਦਾ ਸੀ। ਹੁਣ ਮਨਜ਼ੂਰੀ ਨਹੀਂ ਮਿਲੀ ਜੰਗਲਾਤ ਮਹਿਕਮੇ ਦੀ ਤਾਂ ਅਲੱਗ ਗੱਲ ਹੈ।
26 ਚ ਟੁੱਟ ਜਾਣਗੇ।
ਇਹ ਜਾਣੀ ਸਰਕਾਰਾਂ ਦੀ ਬੇਗੌਰੀ ਕਰਕੇ 35 ਸਾਲ ਲੰਘ ਗਏ, ਪੁੱਛਿਆ ਹੀ ਨਹੀਂ ਹੈਗਾ।
ਪਹਿਲੀਆਂ ਸਰਕਾਰਾਂ ਨੇ ਤਾਂ ਪੁੱਛਿਆ ਹੀ ਨਹੀਂ, ਜਮਾਂ ਹੀ ਨਹੀਂ।
ਇਹ ਸਰਕਾਰ ਦੀ ਤਾਰੀਫ ਕਰਨੀ ਬਣਦੀ ਹੈ ਵੀ ਦੇਖੋ ਇਹਨੇ ਇਹ ਚੀਜ਼ ਦੀ ਗੌਰ ਕੀਤੀ।
ਨਾ ਨਾ, ਤਰੀਫ ਕਰਦੀ ਬਹੁਤ। ਪਿੰਡਾਂ 'ਚ 40 40 45 45 ਸਾਲ ਦਾ ਪਾਣੀ ਆਏ ਨਹੀਂ, ਹੁਣ ਆਏ।
ਹੁਣ ਆਏ ਨੇ, ਹੁਣ ਦੇਖੋ ਲੋੜ ਵੀ ਹੈ।
ਲੋੜ ਵੀ ਹੈ, ਫਿਰ ਮੋਟਰਾਂ ਵੀ ਘੱਟ ਚੱਲਣਗੀਆਂ।
ਹਾਂਜੀ, ਮੋਟਰਾਂ ਵੀ ਘੱਟ ਚੱਲਣਗੀਆਂ ਅਤੇ ਨਹਿਰੀ ਪਾਣੀ ਹੈ ਜਿਹੜਾ ਉਹ ਲੱਗਣਾ ਸ਼ੁਰੂ ਹੋ ਜੂ।
ਬਾਕੀ ਇਹ ਨਾ, ਇਹ ਇੱਥੇ ਸਾਡੇ ਆ ਪਾਣੀ ਟੁੱਟਦਾ ਹੁੰਦਾ ਸੀ, ਸਾਡੀ ਜ਼ਮੀਨ ਇੱਥੇ।
ਹਾਂਜੀ,
ਜੇ ਦੋ ਪਾਣੀ ਸੂਆ ਟੁੱਟ ਕੇ ਜੀਰੀ ਨੂੰ ਆ ਗਏ, 1.5-2 ਕੁਇੰਟਲ ਦਾ ਝਾੜ ਵੱਜ ਜਾਂਦਾ।
ਹਾਂ, ਅੱਛਾ, ਜਦੋਂ ਸੂਏ ਦਾ ਪਾਣੀ ਲੱਗ ਜਾਂਦਾ,
ਹਾਂ, ਜੇ ਇੱਕ ਪਾਣੀ ਵੀ ਲੱਗ ਜੇ, ਜੇ ਵੱਧ ਪਾਣੀ ਲੱਗ ਜਾਵੇ ਫਿਰ ਤਾਂ ਦੇਖੋ ਜਮਾਂ ਹੀ।
ਸੂਏ ਦੇ ਪਾਣੀ ਦਾ ਫਿਰ ਫਰਕ ਹੁੰਦਾ, ਨਹਿਰੀ ਪਾਣੀ ਦਾ ਤਾਕਤਵਰ ਪਾਣੀ ਹੁੰਦਾ।
ਹਾਂ ਜੀ, ਬਹੁਤ ਫਰਕ, ਕੁਦਰਤੀ ਪਾਣੀ ਆ।
ਹਾਂ, ਕੁੱਲ ਮਿਲਾ ਕੇ ਇਹ ਸੂਏ ਦਾ ਕੰਮ ਜਿਹੜਾ ਵਧੀਆ ਹੋ ਗਿਆ।
ਮੀਂਹ ਬਹੁਤ ਵਧੀਆ, ਬਹੁਤ ਵਧੀਆ। ਸਰਕਾਰ ਬਹੁਤ ਵਧੀਆ।
ਹਾਂ।
ਅਸੀਂ ਸਰਕਾਰ ਦੇ ਹੱਕ 'ਚ ਹਾਂ ਪੂਰਾ।
ਸਰਕਾਰ ਦੇ ਹੱਕ 'ਚੋਂ?
ਪੂਰੇ ਹੱਕ 'ਚ।
ਆਹ ਸਰਕਾਰ ਨੇ ਚੰਗਾ ਕੰਮ ਕੀਤਾ, ਦੇਖੋ ਪਾਰਟੀ ਜਿਹੜੀ ਮਰਜ਼ੀ ਹੋਵੇ, ਜਦ ਚੰਗਾ ਕੰਮ ਕਰਦੀ ਹੈ ਤਾਂ ਤਾਰੀਫ ਕਰਨੀ ਚਾਹੀਦੀ ਹੈ।
ਨਹੀਂ, ਸਰਕਾਰ ਨੇ ਜ਼ਿਮੀਂਦਾਰਾਂ ਵਾਸਤੇ ਬਹੁਤ ਚੰਗਾ ਕਰਿਆ। ਲੋਕਾਂ ਦੀਆਂ 20-20, 25-25 ਪਾਵਰ ਦੀਆਂ ਮੋਟਰਾਂ ਪਾਈਆਂ ਤੀਆਂ, ਉਹ ਪਿਛਲੇ ਸਾਲ ਇਹਨਾਂ ਨੇ ਘੱਟ ਰੇਟ ਕਰਕੇ ਵੱਡੀਆਂ ਕਰਤੀਆਂ।
ਅੱਛਾ।
ਨਾਲੇ ਤਾਂ ਜ਼ਿਮੀਂਦਾਰ ਨੂੰ ਡਰ ਨਹੀਂ ਰਿਹਾ ਹੁਣ, ਪਾਵਰਾਂ ਵਾਲੇ ਨੇ ਪੂਰੀਆਂ ਕਰਾ ਲਈਆਂ ਕਾਪੀਆਂ ਦੇ। ਨਾਲੇ ਸਰਕਾਰ ਦਾ ਫਾਇਦਾ ਹੋ ਗਿਆ, ਪੈਸਾ ਨਹੀਂ।
ਬਿਲਕੁਲ ਜੀ, ਜ਼ਿਮੀਂਦਾਰ ਦੇ
ਇਹ ਜ਼ਿਮੀਂਦਾਰਾਂ ਦਾ ਬਹੁਤ ਵੱਡਾ ਫਾਇਦਾ ਹੋਇਆ, ਦੂਜਾ ਪਾਣੀ ਦਾ ਫਾਇਦਾ ਹੋ ਗਿਆ।
ਪਾਣੀ ਦਾ। ਤੇ ਇਹ ਇਕੱਲਾ ਉਰੇ ਨਹੀਂ, ਆਪਣਾ ਧੂਰੀ ਹਲਕੇ 'ਚ ਨਹੀਂ, ਸਾਰੇ ਪੰਜਾਬ 'ਚ ਹੀ।
ਉੱਧਰ ਇੱਕ ਹਲਕੇ 'ਚ ਵੀਡੀਓ ਬਣਾਈ ਸੀ ਤੇ ਉਹ ਦੱਸਦੇ ਤੇ ਕਹਿੰਦੇ ਸਾਡੇ 45 ਸਾਲ ਹੋ ਗਏ, ਅਸੀਂ ਐਤਕੀਂ ਜੀ ਫਸਲ ਪੂਰੀ ਵਧੀਆ ਕਮਾਈ।
ਟੇਲਾਂ ਤੇ ਪਾਣੀ ਪਹੁੰਚਿਆ। ਹਾਂ।
ਇੱਧਰ ਪੁੰਨ ਵਾਲਾ ਪੰਨ ਵਾਲਾ ਸੀ, ਇੱਧਰ ਬਹੁਤ ਦੂਰ ਤੱਕ ਪਿਆ।
ਠੀਕ ਹੈ ਜੀ, ਠੀਕ ਹੈ, ਬਹੁਤ ਵਧੀਆ ਗੱਲ ਹੈ ਜੀ। ਪਹਿਲਾਂ ਧੂਰੀ ਦੇ ਵਿੱਚ ਸੂਆ ਜਿਹੜਾ ਉਹ ਕਵਰ ਕੀਤਾ ਗਿਆ ਸੀ। ਧੂਰੀ ਦੇ ਸ਼ਹਿਰ ਦੇ ਵਿੱਚੋਂ ਬਿਲਕੁਲ ਸੈਂਟਰ ਵਿੱਚ ਦੀ ਲੰਘਦਾ ਸੀ ਔਰ ਇਹ ਸੂਆ ਵੀ ਪਿਛਲੇ ਸਾਲ ਹੈ ਜਿਹੜਾ ਉਹ ਕਵਰ ਕੀਤਾ ਗਿਆ। ਔਰ ਤੁਸੀਂ ਦੇਖੋ, ਇਹਦੀ ਮਜ਼ਬੂਤੀ ਵੀ ਇੰਨੀ ਹੈ ਇਹ ਸੂਏ ਦੀ ਵੀ ਘੱਟੋ ਘੱਟ 15 ਇੰਚ ਦੀ ਇਹਦੀ RCC ਹੈ, 15 ਇੰਚ ਦੀ ਮੋਟਾਈ ਹੈ, ਘੱਟੋ ਘੱਟ 15-16 ਇੰਚ ਦੀ। ਔਰ ਨੀਚੇ ਤੋਂ ਬਿਲਕੁਲ ਆਲੇ ਦੁਆਲੋਂ ਵੀ ਇਹ ਨੀਚੇ ਤੋਂ ਬੇਸ ਬਣਾ ਕੇ ਇਹਦਾ ਜਿਹੜਾ ਉਹ ਪੂਰਾ ਕਵਰ ਕੀਤਾ ਗਿਆ। ਇਸ ਦੇ ਵਿੱਚ ਪਾਣੀ ਪ੍ਰਦੂਸ਼ਿਤ ਹੁੰਦਾ ਸੀ, ਤਾਂ ਸ਼ਹਿਰ ਦੇ ਵਿੱਚੋਂ ਵਿੱਚ ਦੀ ਲੰਘਣ ਕਰਕੇ ਇਸ ਦੇ ਵਿੱਚ ਜਿੰਨੀ ਆਲੇ ਦੁਆਲੇ ਵਸੋਂ ਸੀ, ਉਹ ਜਿੰਨਾ ਕੂੜਾ ਸੀ, ਪਲਾਸਟਿਕ ਵਗੈਰਾ, ਲਿਫਾਫੇ, ਹੋਰ ਸਾਰਾ ਸਮਾਨ ਲੋਕ ਇਹਦੇ ਵਿੱਚ ਹੀ ਸੁੱਟਦੇ ਸੀ। ਹਾਲਾਂਕਿ ਬਹੁਤ ਮਾੜੀ ਗੱਲ ਸੀ, ਪਰ ਤੁਹਾਨੂੰ ਪਤਾ ਹੈ ਕਿ ਲੋਕ ਨਹੀਂ ਹਟਦੇ। ਉਹ ਸਾਰਾ ਸਮਾਨ ਹੈ ਜਿਹੜਾ ਉਹ ਇੱਕ ਰੂੜੀ ਬਣਾ ਰੱਖਿਆ ਸੀ ਉਹਨਾਂ ਨੇ ਸੂਏ ਨੂੰ, ਅਤੇ ਉਹਨਾਂ ਨੇ ਇਹ ਸਾਰਾ ਗੰਦ ਇਹਦੇ ਵਿੱਚ ਹੀ ਸੁੱਟਦੇ ਸੀ। ਸੋ ਦੋਸਤੋ, ਆਪਣੇ ਜਿਹੜੇ ਕਮੈਂਟ ਨੇ ਉਹ ਜ਼ਰੂਰ ਕਰਿਓ, ਆਪਣੀ ਰਾਏ ਜ਼ਰੂਰ ਦਿਓ ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਦੋਸਤੋ। ਬਹੁਤ ਬਹੁਤ ਧੰਨਵਾਦ।